ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣਾ YouTube channel Dhillon boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤਾਂ ਹਾਂਜੀ, ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ। ਹੈਂਡ ਵਰਕ ਰਹੂਗਾ, ਔਰਗੈਂਜ਼ਾ ਸਟੱਫ ਰਹੂਗਾ, ਪੈਚ ਵਰਕ ਹੈ ਜੀ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹ ਨੈਕ ਦਾ ਵਰਕ ਆਊਗਾ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਆ। ਇਹ ਵਾਲਾ ਸਟੱਫ ਹੈ ਜੀ ਔਰਗੈਂਜ਼ਾ, ਲਾਈਟ ਪਰਪਲ ਤੇ ਆਪਾਂ ਜਿਹੜਾ ਹੈਗਾ ਗਾ ਰਾਣੀ ਸ਼ੇਡ ਦਾ ਪੈਚ ਦਿੱਤਾ। ਇਹ ਗਲੇ ਦਾ ਵਰਕ ਆਊਗਾ ਜੀ, ਇਹ ਕਲੀਆਂ ਆਉਣਗੀਆਂ। ਇਹ ਤੁਸੀਂ ਆਪਣੀ ਲੈਂਥ ਦੇ ਅਕੋਰਡਿੰਗ ਰੱਖ ਸਕਦੇ ਹੋ, ਜ਼ਿਆਦਾ ਘੱਟ ਫ੍ਰੀ ਲੈਂਥ ਹੈ। ਬਟ ਇਹ ਕਿਸੇ ਕਸਟਮਰ ਦਾ, ਤੁਸੀਂ ਇਹ ਵਾਲਾ ਜਿਹੜਾ ਡਿਜ਼ਾਈਨ ਉਹ ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ। ਔਰਗੈਂਜ਼ਾ ਤੇ ਇਹਦੇ ਵਿੱਚ ਜਿਹੜੇ ਹੋਰ ਕਲਰ ਹੁੰਦੇ ਨੇ, ਤੁਸੀਂ ਉਹਦੇ ਤੇ ਵੀ ਕਰਵਾ ਸਕਦੇ ਹੋ, ਉਹ ਤੁਹਾਡੀ ਚੋਇਸ ਰਹੂਗੀ। ਜਿਹੜਾ ਇਹ ਵਾਲਾ ਵਰਕ ਹੈ ਜੀ, ਇਹ ਬਾਹਾਂ ਦਾ ਆਊਗਾ। ਇਹ ਦੋਨਾਂ ਬਾਹਾਂ ਦਾ ਵਰਕ ਹੈ, ਬੈਕ ਪਲੇਨ ਰਹੂਗੀ, ਇਹ ਬਾਹਾਂ ਦਾ ਵਰਕ ਹੈ। ਇਹ ਜਿਹੜੀ ਇਹ ਵਾਲੀ ਬਾਟਮ ਹੈ, ਬਾਟਮ ਤੇ ਕੋਈ ਕੰਮ ਕਸਟਮਰ ਨੇ ਨਹੀਂ ਕਰਵਾਇਆ ਜੀ, ਪਲੇਨ ਬਾਟਮ ਰਹੂਗੀ ਤੇ ਨਾਲ ਹੈ ਜਿਹੜਾ ਔਰਗੈਂਜ਼ਾ ਦਾ ਦੁਪੱਟਾ, ਆਪਾਂ ਇਹਨੂੰ ਫਿਨਿਸ਼ਿੰਗ ਪੱਟੀ ਦੇ ਨਾਲ ਫਿਨਿਸ਼ਿੰਗ ਦਿੱਤੀ ਹੈ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਵਰਕ ਹੈ ਜਿਹੜਾ, ਉਹ ਤੁਸੀਂ ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ ਆਪਣੇ ਅਕੋਰਡਿੰਗ। ਜੇ ਤੁਸੀਂ ਇਹ ਵਾਲਾ ਪੈਚ ਨਹੀਂ ਲਵਾਉਣਾ, ਉੱਦਾਂ ਹੀ ਕਰਵਾਉਣਾ, ਉੱਦਾਂ ਵੀ ਹੋ ਜਾਊਗਾ, ਉਹ ਤੁਹਾਡੀ ਚੋਇਸ ਰਹੂਗੀ ਕਿਸ ਕਲਰ ਦਾ ਪੈਚ ਲਵਾਉਣਾ ਜਾਂ ਨਹੀਂ ਲਵਾਉਣਾ। ਠੀਕ ਹੈ ਜੀ। ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਲਦੀ ਜਲਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਹੋਰਾਂ ਭੈਣਾਂ ਤੱਕ ਵੀ ਵੀਡੀਓ ਪਹੁੰਚ ਸਕੇ, ਤਾਂ ਉਹ ਵੀ ਆਪਣੇ ਮਨਪਸੰਦ ਦਾ ਜਿਹੜੇ ਸੂਟ ਤਿਆਰ ਕਰਾ ਸਕਣ। ਜਿਵੇਂ ਅੱਗੇ ਹੁਣ ਫੈਸਟੀਵਲ ਸਟਾਰਟ ਹੋ ਰਹੇ ਆ, ਫੰਕਸ਼ਨ ਆ ਰਹੇ ਆ, ਉਹਨਾਂ ਦੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਰੈਡੀ ਕਰਵਾ ਸਕਣ। ਹਾਂਜੀ, ਤਾਂ ਜਿਹੜਾ ਨੈਕਸਟ ਸੂਟ ਰਹੂਗਾ ਪੱਲਵ ਸਿਲਕ ਦੇ ਉੱਪਰ ਹੈ, ਨੀਡਲ ਵਰਕ ਰਹੂਗਾ, ਹੈਂਡ ਦਾ ਟੱਚ ਦਿੱਤਾ ਗਿਆ ਜੀ। ਵਰਕ ਦੀ ਜਿਹੜੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇਹ ਗਲੇ ਦਾ ਵਰਕ ਆਊਗਾ ਜੀ, ਪੂਰੇ ਸੂਟ ਦੇ ਵਿੱਚ ਜਿਹੜੀ ਉਹ ਬੁੱਟੀ ਆਊਗੀ ਇਸ ਤਰ੍ਹਾਂ ਤਿੰਨ ਦੋ ਕਰਕੇ ਆਪਾਂ ਜਿਹੜੇ ਪੂਰੇ ਸੂਟ ਦੇ ਵਿੱਚ ਹੈ ਉਹ ਫਲਾਵਰ ਪਾਏ ਹੋਏ ਆ। ਆ ਦੇਖੋ ਜੀ, ਜਿਹੜਾ ਇਹ ਵਾਲਾ ਵਰਕ ਹੈ ਬਾਹਾਂ ਦਾ ਆਊਗਾ ਜੀ, ਇਹ ਵੀ ਤੁਸੀਂ ਕਿਸੇ ਵੀ ਕਲਰ 'ਚ ਕਰਵਾ ਸਕਦੇ ਹੋ, ਕਿਸੇ ਵੀ ਸਟੱਫ 'ਤੇ ਕਰਵਾ ਸਕਦੇ ਹੋ। ਤੁਸੀਂ ਚਾਹੋ ਤਾਂ ਇਹ ਸਕਿੱਪੇ ਵੀ ਕਰਵਾ ਸਕਦੇ ਹੋ, ਇਹਨੂੰ ਜ਼ਿਆਦਾ ਹੈਵੀ ਵੀ ਕਰਵਾ ਸਕਦੇ ਹੋ। ਮੀਨਸ ਜਿਵੇਂ ਆਪਾਂ ਇੱਥੇ ਇੱਕ ਬੂਟੀ ਦਿੱਤੀ ਆ, ਤੁਸੀਂ ਜੇ ਚਾਹੋ ਤਾਂ ਹੈਵੀ ਕਰਵਾਉਣਾ ਤਾਂ 2 1 3 2 1 ਇੱਦਾਂ ਵੀ ਕਰਵਾ ਸਕਦੇ ਹੋ। ਇਹ ਦੂਸਰੀ ਬਾਂਹ ਆਊਗੀ ਜੀ, ਅਤੇ ਨਾਲ ਹੀ ਜਿਹੜੇ ਆਪਾਂ ਇਹਦੀ ਸਟ੍ਰੇਟ ਬਾਟਮ ਰੱਖੀ ਆ, ਇਹ ਵਾਲਾ ਬਾਟਮ 'ਤੇ ਆਊਗਾ। ਇਹ ਵਾਲਾ ਜਿਹੜਾ ਇਹਦਾ ਬਰਬਰੀ ਦਾ ਦੁਪੱਟਾ ਰੱਖਿਆ ਜੀ ਆਪਾਂ, ਪਲੇਨ ਦੁਪੱਟਾ ਇੱਕ ਕਲਰ ਦਾ ਡਾਈ ਕਰਕੇ ਜਿਹੜਾ ਆਪਾਂ ਇਹਨੂੰ ਹੈਗਾ ਇਸ ਤਰ੍ਹਾਂ ਆਪਾਂ ਇਹ ਵਾਲੀ ਪੱਟੀ ਲਾ ਕੇ ਅਤੇ ਇਹ ਵਾਲਾ ਜਿਹੜਾ ਹੈਗਾ ਲੇਸ ਲਗਾਈ ਆ, ਬਹੁਤ ਹੀ ਸੋਹਣੀ ਗੋਟਾ ਲੈਸ ਲਗਾਈ ਆ। ਤੁਸੀਂ ਚਾਹੇ ਤਾਂ ਇਹਦੇ ਵਿੱਚ ਜਿਹੜਾ ਹੈਗਾ ਮਹਿਰੂਨ ਕਲਰ ਵੀ ਪਵਾ ਸਕਦੇ ਹੋ, ਬਟ ਆਪਾਂ ਇਹ ਕਸਟਮਰ ਦੀ ਚੋਇਸ ਦੇ ਅਕੋਰਡਿੰਗ ਆਪਾਂ ਪਲੇਨ ਦੁਪੱਟਾ ਰੱਖ ਕੇ ਆਪਾਂ ਇਹ ਵਾਲੀ ਲੇਸ ਲਾਈ ਆ। ਇਹ ਲੇਸ ਦੇ ਨਾਲ ਇਹ ਅਟੈਚ ਕੀਤੀ ਹੈ ਅਤੇ ਬਹੁਤ ਹੀ ਸੋਹਣਾ ਅਤੇ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਇਆ। ਤੁਸੀਂ ਵੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਵਰਕ ਕਰਵਾਉਣ ਲਈ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। WhatsApp 'ਤੇ ਮੈਸੇਜ ਕਰਨਾ, ਵਰਕ ਦੀ ਜਿਹੜੀ ਪੂਰੀ ਫੁੱਲ ਪਿਕ ਭੇਜਣੀ ਪਊਗੀ, ਕਲੀਅਰ ਭੇਜਣੀ ਪਊਗੀ ਅਤੇ ਜਿਹੜੀ ਹੈਗੇ ਸੂਟ ਦਾ ਆਰਡਰ ਦੇਣ ਸਮੇਂ ਸਾਰਾ ਕਲੀਅਰ ਕਰਕੇ ਜੀ ਹਾਫ ਪੇਮੈਂਟ ਹੈ ਜਿਹੜੀ ਉਹ ਪਹਿਲਾਂ ਕਰਨੀ ਪਊਗੀ। ਪੇਮੈਂਟ ਤੋਂ ਬਿਨਾਂ ਕੋਈ ਵੀ ਸੂਟ ਹੈ ਜਿਹੜਾ ਉਹ ਬੁੱਕ ਨਹੀਂ ਕੀਤਾ ਜਾਊਗਾ। ਅਤੇ ਜਿਹੜਾ ਹੈਗਾ ਪੇਮੈਂਟ ਦਾ ਤੁਸੀਂ ਸਕਰੀਨਸ਼ਾਟ ਜ਼ਰੂਰ ਸੈਂਡ ਕਰਿਆ ਕਰੋ, ਕਿਉਂਕਿ ਕਈ ਵਾਰੀ ਸਕਰੀਨਸ਼ਾਟ ਸੈਂਡ ਨਹੀਂ ਹੁੰਦਾ ਤਾਂ ਪਤਾ ਨਹੀਂ ਲੱਗਦਾ ਜੀ ਕਿਹੜੇ ਕਸਟਮਰ ਦੀ ਪੇਮੈਂਟ ਆਈ ਹੈ, ਕਿਹੜੇ ਦੀ ਨਹੀਂ ਆਈ ਹੈ। ਅਤੇ ਵੱਧ ਤੋਂ ਵੱਧ ਸਪੋਰਟ ਕਰਿਓ। ਇਹ ਕਾਟਨ ਦਾ ਸੂਟ ਹੈ ਜੀ। ਇਹ ਆਪਣੇ ਦੋਨੋਂ ਸੂਟ ਤਲਵੰਡੀ ਜਾਣੇ ਆ ਜੀ, ਇਹ ਜਿਹੜੇ ਹੈਗੇ ਆ ਠੱਠੀਆਂ ਜਾਣੇ ਆ। ਇਸ ਤਰ੍ਹਾਂ ਜਿਹੜਾ ਆਪਾਂ ਹੈਗਾ ਘੇਰੇ ਦਾ ਵਰਕ ਕੀਤਾ ਜੀ ਇਹ ਵਾਲਾ। ਆਹ ਦੇਖੋ, ਪਾਈਪਿੰਗ ਦੇ ਨਾਲ ਆਪਾਂ ਫਿਨਿਸ਼ਿੰਗ ਦਿੱਤੀ ਹੈ। ਸੇਮ ਵਰਕ ਹੈ ਜਿਹੜਾ ਇਹ ਛੋਟਾ ਫਲਾਵਰ ਬਾਂਹ ਦਾ ਆਊਗਾ। ਇਸ ਤਰ੍ਹਾਂ ਜਿਹੜਾ ਆਪਾਂ ਹੈਗਾ ਇਹਦਾ ਗਲੇ ਦਾ ਡਿਜ਼ਾਈਨ ਕੀਤਾ ਜੀ। ਤੁਸੀਂ ਵੀ ਇਸ ਤਰ੍ਹਾਂ ਜਿਹੜਾ ਹੈਗਾ ਗਲਿਆਂ 'ਤੇ ਡਿਜ਼ਾਈਨ ਪਵਾ ਸਕਦੇ ਹੋ। ਜਿਹੜਾ ਸਿੰਪਲ ਕਾਟਨ ਦਾ ਸੂਟ ਹੁੰਦਾ ਜੀ, ਇੱਕ ਡਿਜ਼ਾਈਨਰ ਜਿਹੀ ਲੁੱਕ ਬਣ ਜਾਂਦੀ ਹੈ ਉਹਦੀ। ਅਤੇ ਸੇਮ ਹੀ ਆਪਾਂ ਜਿਹੜਾ ਵਰਕ ਦਿੱਤਾ ਇਹ ਭੈਣ ਦੀ ਸਲਵਾਰ ਦੀ ਮੂਹਰੀ 'ਤੇ ਦਿੱਤਾ। ਇਹਨਾਂ ਨੇ ਆਪਾਂ ਨੂੰ ਕੁਛ ਵੀ ਨਹੀਂ ਸੀ ਕਿਹਾ, ਇਹਨਾਂ ਨੇ ਆਪਾਂ ਨੂੰ ਸਿਰਫ ਇੱਕ ਜਿਹੜਾ ਹੈਗਾ ਗਾ ਕਲਰ ਸਟੱਫ ਅਤੇ ਕਲਰ ਦੱਸਿਆ ਸੀਗਾ ਜੀ ਅਤੇ ਡਿਜ਼ਾਈਨ। ਬਾਕੀ ਉਹਨਾਂ ਨੇ ਕਿਹਾ ਸੀ ਵੀ ਡਿਜ਼ਾਈਨ ਤੁਸੀਂ ਜਿੱਦਾਂ ਦਾ ਚਾਹੋ ਖੁਦ ਡਿਜ਼ਾਈਨ ਕਰ ਦਿਓ। ਤਾਂ ਆਪਾਂ ਇਸ ਤਰ੍ਹਾਂ ਦਾ ਜਿਹੜਾ ਹੈਗਾ ਇਹਨਾਂ ਦੀ ਮੂਹਰੀ 'ਤੇ ਡਿਜ਼ਾਈਨ ਦਿੱਤਾ, ਗਲੇ ਦਾ ਡਿਜ਼ਾਈਨ ਦਿੱਤਾ ਅਤੇ ਇਹ ਵਾਲਾ ਜਿਹੜਾ ਹੈਗਾ ਟਾਈ ਡਾਈ ਇਹਨਾਂ ਦਾ ਦੁਪੱਟਾ ਰਹੂਗਾ ਜੀ। ਅਤੇ ਦੁਪੱਟੇ 'ਤੇ ਆਪਾਂ ਜਿਹੜੀ ਇਹ ਵਾਲੀ ਲੈਸ ਦੇ ਨਾਲ ਫਿਨਿਸ਼ਿੰਗ ਦਿੱਤੀ ਹੈ।
ਡਾਰਕ ਪਰਪਲ, ਕਾਟਨ ਬਰਬਰੀ ਦਾ ਦੁਪੱਟਾ ਰਹੂਗਾ ਜੀ ਇਹਦੇ ਨਾਲ, ਕਿਉਂਕਿ ਇਹ ਕਾਟਨ ਦਾ ਸੂਟ ਹੈ, ਕਾਟਨ ਬਰਬਰੀ ਦਾ ਹੀ ਸੂਟ ਹੈ ਤੇ ਕਾਟਨ ਬਰਬਰੀ ਦਾ ਹੀ ਇਹਦੇ ਨਾਲ ਆਪਾਂ ਦੁਪੱਟਾ ਚੂਜ਼ ਕੀਤਾ। ਹਾਂਜੀ, ਤਾਂ ਇੱਕ ਹੋਰ ਹੈ ਜਿਹੜਾ ਨੈਕਸਟ ਸੂਟ, ਉਹ ਵੀ ਮਹਿੰਦੀ ਕਲਰ ਹੈ, ਇਹ ਵੀ ਉਹਨਾਂ ਦਾ ਹੀ ਹੈ ਜੀ। ਇਹ ਭੈਣ ਬਲਜੀਤ ਕੌਰ ਠੱਠੀਆਂ, ਇਹ ਵੀ ਕਾਟਨ ਬਰਬਰੀ ਦਾ ਹੀ ਦੁਪੱਟਾ। ਆਪਾਂ ਇਸ ਦੇ ਨਾਲ ਇਹਦੇ ਨਾਲ ਇਹ ਵਾਲੀ ਜਿਹੜੀ ਲੈਸ ਦੇ ਨਾਲ ਫਿਨਿਸ਼ਿੰਗ ਦਿੱਤੀ ਆ। ਇਹ ਵੀ ਬਹੁਤ ਹੀ ਸੋਹਣਾ ਟਾਈ ਡਾਈ ਦਾ ਦੁਪੱਟਾ, ਇਹਦੇ ਵਿੱਚ ਥੋੜ੍ਹਾ ਜਿਹੀ ਡਿਜ਼ਾਈਨਿੰਗ ਅਲੱਗ ਤੋਂ ਪਾਈ ਹੋਈ ਆ, ਕਿਉਂਕਿ ਸੇਮ ਸੇਮ ਜਿਹਾ ਸਾਰਾ ਕੁਛ ਨਹੀਂ ਵਧੀਆ ਲੱਗਦਾ, ਆਪਾਂ ਇਸ ਨੂੰ ਅਲੱਗ ਤਰ੍ਹਾਂ ਡਿਜ਼ਾਈਨ ਕੀਤਾ ਹੋਇਆ। ਇਹ ਵਾਲਾ ਜਿਹੜਾ ਹੈਗਾ ਗਲੇ ਦਾ ਵਰਕ ਰਹੂਗਾ ਜੀ। ਭੈਣ ਵੀਡੀਓ ਦੇਖਦੇ ਹੋਣੇ ਆ, ਭੈਣੇ ਵੀਡੀਓ ਜਿਹੜੇ ਸੂਟ ਆ ਉਹ ਸਟਿਚ ਤਾਂ ਪਹਿਲਾਂ ਹੋ ਗਏ ਸੀਗੇ, ਬਟ ਜਿਹੜਾ ਹੈਗਾ ਸਾਡੇ ਨਾਲ 2 ਦਿਨ ਲਾਈਟ ਦਾ ਕੱਟ ਲੱਗ ਰਿਹਾ, ਤਾਂ ਕਰਕੇ ਜਿਹੜੇ ਸੂਟ ਆ ਉਹ ਪ੍ਰੈਸ ਨਹੀਂ ਸੀ ਹੋਏ। ਪ੍ਰੈਸ ਤੋਂ ਬਿਨਾਂ ਸੂਟ ਆ ਜਿਹੜਾ ਉਹ ਕਹਿੰਦੇ ਹੁੰਦੇ ਆ ਅਧੂਰਾ ਹੁੰਦਾ। ਇਹ ਵਾਲਾ ਫਲਾਵਰ ਹੈ, ਇਹ ਬਾਂਹ 'ਤੇ ਆਊਗਾ ਜੀ। ਇਹ ਵਾਲਾ ਜਿਹੜਾ ਹੈਗਾ ਚਾਕਾਂ ਨੂੰ ਆਪਾਂ ਲੈਸ ਦੇ ਨਾਲ ਫਿਨਿਸ਼ਿੰਗ ਦਿੱਤੀ ਆ। ਇਹ ਵਾਲਾ ਵਰਕ ਹੈ ਜਿਹੜਾ ਉਹ ਘੇਰੇ ਦਾ ਆਊਗਾ। ਇਸ ਤਰ੍ਹਾਂ ਗਲੇ ਦਾ ਵਰਕ ਆਊਗਾ ਜੀ। ਇਹ ਵਾਲਾ ਜਿਹੜਾ ਆਪਾਂ ਇਹਨਾਂ ਦੇ ਵੀ ਸਲਵਾਰ ਦੀ ਮੂਹਰੀ 'ਤੇ ਇਹ ਵਾਲਾ ਡਿਜ਼ਾਈਨ ਕੀਤਾ। ਤੁਸੀਂ ਵੀ ਇਸ ਤਰ੍ਹਾਂ ਜਿਹੜੇ ਹੈਗੇ ਸਲਵਾਰ ਦੀਆਂ ਮੂਹਰੀਆਂ 'ਤੇ ਡਿਜ਼ਾਈਨ ਇਸ ਤਰ੍ਹਾਂ ਪਵਾ ਕੇ ਸਿੰਪਲ ਸੂਟ ਨੂੰ ਇੱਕ ਡਿਜ਼ਾਈਨਰ ਸੂਟ ਤਿਆਰ ਕਰਾ ਸਕਦੇ ਹੋ। ਜੇ ਚਾਹੋ ਤਾਂ ਤੁਸੀਂ ਵਰਕ ਨਹੀਂ ਕਰਵਾਉਣਾ, ਸਿੰਪਲ ਸੋਬਰ ਇਸ ਤਰ੍ਹਾਂ ਵੀ ਤੁਸੀਂ ਐਜ਼ it is ਜਿਹੜਾ ਹੈਗਾ ਮੂਹਰੀ 'ਤੇ ਦਿੱਤਾ ਹੋਇਆ, ਇਸ ਤਰ੍ਹਾਂ ਹੀ ਤੁਸੀਂ ਬਾਹਾਂ 'ਤੇ ਕਰਵਾ ਕੇ, ਗਲੇ 'ਤੇ ਕਰਵਾ ਕੇ, ਜਿਵੇਂ ਆਪਾਂ ਦੂਸਰੀ ਭੈਣ ਦੇ ਗਲੇ 'ਤੇ ਡਿਜ਼ਾਈਨ ਕੀਤਾ, ਇਸ ਤਰ੍ਹਾਂ ਕਰਵਾ ਕੇ ਸਿੰਪਲ ਸੋਬਰ ਜਿਹਾ ਸੂਟ ਇਸ ਤਰ੍ਹਾਂ ਵੀ ਰੈਡੀ ਹੋ ਜਾਂਦਾ। ਜਿਨ੍ਹਾਂ ਨੂੰ ਵਰਕ ਨਹੀਂ ਜ਼ਿਆਦਾ ਪਸੰਦ ਤਾਂ ਉਹ ਇਸ ਤਰ੍ਹਾਂ ਵੀ ਜਿਹੜਾ ਹੈਗਾ ਰੈਡੀ ਕਰਵਾ ਸਕਦੇ ਆ। ਤੇ ਚਲੋ ਜੀ, ਅੱਜ ਵਾਲੀ ਸਾਡੇ ਸੂਟ ਕਿੱਦਾਂ ਦੇ ਲੱਗੇ, ਕਿਹੜਾ ਸੂਟ ਸਭ ਤੋਂ ਵਧੀਆ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੋਰ ਵੀ ਸੂਟ ਰੈਡੀ ਹੋ ਰਹੇ ਨੇ, ਮਿਲਦੇ ਹਾਂ ਆਪਾਂ ਇੱਕ ਹੋਰ ਵੀਡੀਓ ਦੇ ਨਾਲ। ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਤੇ ਜਿਹੜੇ ਹੁਣ ਆ ਰਹੇ ਆ ਤਿਉਹਾਰ, ਉਹਨਾਂ ਵਾਸਤੇ ਜਿਨ੍ਹਾਂ ਨੇ ਵੀ ਸੂਟ ਹੈ ਨਾ ਤਿਆਰ ਕਰਵਾਉਣੇ ਨੇ, ਤਾਂ ਜੋ ਉਹਨਾਂ ਨੂੰ ਥੋੜ੍ਹਾ ਜਿਹਾ ਈਜ਼ੀ ਹੋ ਜਾਵੇ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।